ਨੌਸ਼ਹਿਰਾ ਪੰਨੂਆਂ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਨਿਯੁਕਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਅਕਾਲ ਪੁਰਖ ਦਾ, ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਦਾ ਓਟ ਆਸਰਾ ਲੈ ਕੇ ਤੇ ਅਸੀਂ ਇਸ ਜਿਹੜੀ ਰਸਮ ਸ਼ੁਰੂ ਕੀਤਾ ਤੇ ਬਹੁਤ ਕਿਰਪਾ ਹੋਈ ਮਹਾਰਾਜ ਦੀ। ਤੇ ਉਸ ਤੋਂ ਬਾਅਦ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਆ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਆਪਣੇ ਪੰਜਾਬ ਦੇ ਸਾਡੇ ਸੰਗਠਨ ਦੇ ਜਿਹੜੇ ਮੈਂਬਰ ਨੇ ਅਮਨ ਅਰੋੜਾ ਜੀ ਤੇ ਨਾਲ ਉਹਨਾਂ ਦੇ ਸਾਹਿਬ ਸਾਡੇ ਜਿਹੜੇ ਪ੍ਰਭਾਰੀ ਨੇ ਆਪਣੇ ਅਮਨ ਕਲਸੀ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਕਿਉਂਕਿ ਆਪਣੇ ਜਿੰਨੀ ਵੀ ਸਾਡੀ ਹਾਈ ਕਮਾਂਡ ਆ ਉਹਨਾਂ ਨੇ ਚੋਣ ਕਰਨੀ ਹੁੰਦੀ ਆ। ਤੇ ਉਸ ਤੋਂ ਜ਼ਿਆਦਾ ਮੈਂ ਧੰਨਵਾਦ ਕਰਦਾ ਵਾਂ ਸਾਡੇ ਕੈਬਨਿਟ ਮੰਤਰੀ MLA Manjinder Singh ਲਾਲ ਤੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ, ਤੇ ਜਿਨ੍ਹਾਂ ਨੇ ਮੇਰਾ ਇਸ ਮਾਰਕੀਟ ਕਮੇਟੀ ਦੀ ਨਾਂ ਰੱਖਿਆ। ਤੇ ਜਿਵੇਂ ਲਾਲਜੀਤ ਭੁੱਲਰ ਜੀ ਨੇ ਉੱਥੇ ਬੋਲਦਿਆਂ ਦੱਸਿਆ ਕਿ ਇੱਕ ਇਹੋ ਜਿਹੀ ਇਹ ਪਹਿਲੀ ਮਾਰਕੀਟ ਕਮੇਟੀ ਦੀ ਜਿਹੜੀ ਚੇਅਰਮੈਨ ਹੈ ਜਿਹਦੇ ਵਿੱਚ ਹੋਰ ਕੋਈ ਨਾਂ ਨਹੀਂ ਪੇਸ਼, ਇੱਕੋ ਹੀ ਨਾਂ ਰੱਖਿਆ ਤੇ ਜਿਹਦੇ ਸਾਰਿਆਂ ਦੀ ਸਹਿਮਤੀ ਬਣੀ। ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਸਾਡੇ ਜਿੰਨੇ ਵੀ ਇੱਥੇ ਅੱਜ ਆਏ ਆ, ਸਰਪੰਚ ਸਾਹਿਬਾਨ ਆਏ ਆ, ਸਾਡੇ ਆੜ੍ਹਤੀ ਸਾਹਿਬਾਨ ਆਏ ਆ ਔਰ ਸਾਡੇ ਪੱਤਰਕਾਰ ਵੀਰ ਜਿੰਨੇ ਆਏ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੈਂ ਲਾਲਜੀਤ ਸਿੰਘ ਭੁੱਲਰ ਜੀ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਹਰਜੀਤ ਸਿੰਘ ਸੰਧੂ ਦਾ ਨਾਂ ਜਿਹੜਾ ਵਾ ਉੱਤੇ ਮੋਹਰ ਲਾਈ ਤੇ ਇੱਕ ਮਿਹਨਤੀ ਬੰਦੇ ਨੂੰ ਅੱਜ ਜਿਹੜੀ ਕੁਰਸੀ ਹੈ ਜਿਹੜੀ ਚੇਅਰਮੈਨੀ ਦਿੱਤੀ, ਤੇ ਜਿਸ ਢੰਗ ਨਾਲ ਇਹਨਾਂ ਨੇ 10 ਸਾਲ ਪਾਰਟੀ ਲਈ 11 ਸਾਲ ਸੇਵਾ ਕੀਤੀ ਹੈ ਤੇ ਉਸੇ ਹੀ ਢੰਗ ਨਾਲ ਇਹ ਹੁਣ ਦਿਲੋਂ ਇਸ ਕੁਰਸੀ ਤੇ ਬਹਿ ਕੇ ਇਸ ਕੁਰਸੀ ਦਾ ਜਿਹੜਾ ਮਾਣ ਰੱਖਦੇ ਹੋਏ ਲੋਕਾਂ ਦੀ ਸੇਵਾ ਕਰਨਗੇ।
MLA ਸਾਹਿਬ, ਜਿਵੇਂ ਹੁਣ ਸ਼ੈੱਡ ਦੀਆਂ ਪ੍ਰੋਬਲਮ ਨੇ, ਮੰਡੀਆਂ ਦੇ ਨਵੀਨੀਕਰਨ ਦੇ ਲਈ ਪੱਟੀ ਹਲਕਾ ਤੇ ਖਡੂਰ ਸਾਹਿਬ ਹਲਕਾ ਕਿਵੇਂ ਕੰਮ ਕਰੇਗਾ?
ਆਪਾਂ ਜਿਵੇਂ ਸ਼ੈੱਡ ਜਿਹੜੇ ਆ ਉਹ ਬਣਾਵਾਂਗੇ, ਜਿੱਥੇ ਕੋਈ ਫੜ ਕੱਚੇ ਨੇ ਉਹਨਾਂ ਨੂੰ ਪੱਕੇ ਕਰਾਂਗੇ, ਜਿੱਥੇ ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਉੱਥੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਾਂਗੇ, ਜਿੱਥੇ ਕੋਈ ਕਿਸਾਨਾਂ ਲਈ ਬੈਠਣ ਦਾ ਕੋਈ ਪ੍ਰਬੰਧ ਨਹੀਂ ਹੈਗਾ ਧੁੱਪ ਛਾਂ ਦੇ ਵਿੱਚ, ਉਹ ਸਾਰਾ ਆਪਾਂ ਜਿਹੜਾ ਉਹ ਕਰਨ ਲਈ ਸਰਕਾਰ ਜਿਹੜੀ ਆ ਉਹ ਜ਼ਿੰਮੇਵਾਰ ਹੁੰਦੀ ਹੈ, ਉਹਦੀ ਡਿਊਟੀ ਹੁੰਦੀ ਹੈ ਤੇ ਉਹ ਅਸੀਂ ਜ਼ਰੂਰ ਕਰਾਂਗੇ।
ਲਾਲਪੁਰਾ ਸਾਹਿਬ, ਇੱਕ ਪਿੱਛੇ ਜਿਹੇ ਤੁਸੀਂ ਨਾ SSP ਸਾਹਿਬ ਨੂੰ ਮਿਲ ਕੇ ਤੇ ਜਿਹੜੇ ਨਸ਼ੇ ਤਸਕਰ ਸੀ ਉਹਨਾਂ ਦੀਆਂ ਫਾਈਲਾਂ ਦਿੱਤੀਆਂ ਸੀ। ਹਰ ਇੱਕ ਸ਼ਹਿਰ ਦੇ ਵਿੱਚ ਪੀਲਾ ਪੰਜਾ ਚੱਲਿਆ, ਅਜੇ ਤੱਕ ਤਰਨ ਤਾਰਨ ਦੇ ਵਿੱਚ ਪੀਲਾ ਪੰਜਾ ਨਹੀਂ ਚੱਲਿਆ, ਉਹਨਾਂ ਫਾਈਲਾਂ ਦਾ ਕੀ ਬਣਿਆ?
ਦੇਖੋ, ਜਿਹੜੀਆਂ ਅਸੀਂ ਲਿਸਟਾਂ ਦਿੱਤੀਆਂ ਨੇ ਉਹ SSP ਸਾਹਿਬ ਨੂੰ ਦਿੱਤੀਆਂ ਸੀ ਕਿ ਤੁਸੀਂ ਡਰੱਗ ਵਾਲੇ ਫੜੋ, ਪਰ ਤੁਸੀਂ ਇਹ ਵੇਖੋ ਕਿ ਪਿਛਲੇ 1.5-2 ਮਹੀਨਿਆਂ ਤੋਂ ਲਗਾਤਾਰ ਆਪਣੇ ਲਾਅ ਐਂਡ ਆਰਡਰ ਦੇ ਵਿੱਚ ਲਗਾਤਾਰ ਸੁਧਾਰ ਆ ਰਿਹਾ ਵਾ ਤੇ ਜਿਹੜੇ ਕੋਈ ਫਿਰੌਤੀਆਂ ਮੰਗਦੇ ਸੀ ਜਾਂ ਤੁਸੀਂ ਵੇਖੋ ਖੁਦ ਹੀ ਕਿੰਨੇ ਪਰਚੇ ਜਿਹੜੇ ਉਹਨਾਂ ਲੋਕਾਂ ਦੇ ਕੀਤੇ ਗਏ ਆ। ਮੈਨੂੰ ਲੱਗਦਾ ਐਨਕਾਊਂਟਰ ਵੀ ਕਾਫੀ, ਮੈਨੂੰ ਲੱਗਦਾ ਸਭ ਤੋਂ ਵੱਧ ਆਪਣੇ ਜ਼ਿਲ੍ਹੇ ਦੇ ਵਿੱਚ ਜਿੱਥੇ ਬਦਮਾਸ਼ਾਂ ਨੇ ਕੋਈ ਪੁਲਿਸ ਤੇ ਹਮਲੇ ਕੀਤੇ ਆ, ਪੁਲਿਸ ਨੇ ਕੋਈ ਗੋਲੀ ਚਲਾਈ ਆ, ਉਹ ਹੋਏ ਆ। ਤੇ ਸਾਡੇ ਇੱਕ ਹਲਕੇ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਨਸ਼ੇ ਵਾਲਿਆਂ ਨੂੰ ਫੜਨ ਲਈ ਵੀ ਰੇਡਾਂ ਜਿਹੜੀਆਂ ਕੀਤੀਆਂ ਗਈਆਂ।
ਬਾਕੀ ਮੈਂ ਪਰਸੋਂ ਹੀ ਐਸਐਸਪੀ ਸਾਹਿਬ ਨਾਲ ਦੁਬਾਰਾ ਸੰਪਰਕ ਕੀਤਾ ਸੀ ਤੇ ਉਹ ਨਾ ਕਿਤੇ ਬਾਹਰ ਗਏ ਨੇ ਪਿਛਲੇ 2-3 ਦਿਨ ਤੋਂ, ਤੇ ਆ ਕੇ ਉਹ ਸਾਰੀ ਰਿਪੋਰਟ ਦੇਣਗੇ ਕਿ ਟੋਟਲ ਕਿੰਨੇ ਲੋਕ ਅਸੀਂ ਹਲਕੇ ਤੁਹਾਡੇ ਚੋਂ ਫੜੇ ਆ ਜਿਹੜੇ ਨਾਂ ਤੁਸੀਂ ਨਸ਼ੇ ਵਾਲਿਆਂ ਦੇ ਦਿੱਤੇ ਸੀ, ਤੇ ਫਿਰ ਆਪਾਂ ਇੱਥੇ
ਪੀਲਾ ਪੰਜਾ ਕਦੋਂ ਤੱਕ ਚੱਲ ਜਾਏਗਾ?
ਪੀਲਾ ਪੰਜਾ ਤੇ ਬਹੁਤ ਛੇਤੀ ਚੱਲੂਗਾ ਤੇ ਚੱਲਣਾ ਵੀ ਚਾਹੀਦਾ ਤੇ ਪੂਰੇ ਜ਼ੋਰ ਨਾਲ ਚੱਲਣਾ ਚਾਹੀਦਾ। ਇੱਕ ਗੱਲ ਸਭ ਤੋਂ ਪਹਿਲਾਂ ਮੈਂ ਆਪਣੇ ਮੁੱਖ ਮੰਤਰੀ ਪੰਜਾਬ ਨੂੰ ਵਧਾਈ ਦਿੰਦਾ ਕਿ ਚਲੋ ਪੀਲੇ ਪੰਜੇ ਦੀ ਗੱਲ ਚੱਲੀ ਤਾਂ ਸਹੀ, ਸ਼ੁਰੂਆਤ ਤੇ ਹੋਈ, ਤੇ ਗਾਂਹ ਇਹ ਚੀਜ਼ਾਂ ਦੀ ਜਿਹੜੀ ਹੋਰ ਆਪਾਂ ਕੋਸ਼ਿਸ਼ ਕਰਾਂਗੇ ਕਿ
ਸ਼ੁਰੂਆਤ ਹੋਈ।
ਅੱਜ ਸਾਡੇ ਵੱਡੇ ਵੀਰ ਸਰਦਾਰ ਹਰਜੀਤ ਸਿੰਘ ਸੰਧੂ ਸਾਹਿਬ, ਜਿਹੜੇ ਪਾਰਟੀ ਨਾਲ ਲੰਮਾ ਸਮਾਂ ਜਿਨ੍ਹਾਂ ਨੇ ਮਿਹਨਤ ਕੀਤੀ ਤੇ ਬੜਾ ਇਹਨਾਂ ਨੇ ਸਬਰ ਰੱਖਿਆ, ਨਹੀਂ ਤੇ ਸਰਕਾਰ ਬਣਦੇ ਨਾ ਸਾਰੇ ਬੰਦੇ ਜਿਨ੍ਹਾਂ ਨੇ ਮਿਹਨਤ ਕੀਤੀ ਹੋਵੇ ਉਹ ਕਹਿਣ ਲੱਗ ਪੈਂਦੇ ਆ ਵੀ ਸਾਨੂੰ ਕਿਤੇ ਨਾ ਕਿਤੇ ਐਡਜਸਟ ਕਰੋ, ਸਾਨੂੰ ਕਿਤੇ ਨਾ ਕਿਤੇ ਪੰਜਾਬ 'ਚ ਜਾਂ ਜ਼ਿਲ੍ਹੇ 'ਚ ਕਿਤੇ ਵੀ ਸਾਨੂੰ ਐਡਜਸਟ ਕਰੋ। ਇਹ ਹਰਜੀਤ ਸਿੰਘ ਸੰਧੂ ਸਬਰ ਰੱਖ ਕੇ ਬੈਠੇ ਰਹੇ। ਮਨਜਿੰਦਰ ਸਿੰਘ ਲਾਲਪੁਰਾ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਪਹਿਲੇ ਬੰਦੇ ਨੇ ਜਿਨ੍ਹਾਂ ਨੇ ਆਪਦੀ ਛੱਤ ਤੇ ਆਮ ਆਦਮੀ ਪਾਰਟੀ ਦਾ ਝੰਡਾ ਲਾਇਆ ਤੇ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਇਆ। ਤੇ ਉਹਦੇ ਬਾਅਦ ਸਰਦਾਰ ਹਰਜੀਤ ਸਿੰਘ ਸੰਧੂ ਹੋਣੀ, ਜਿਨ੍ਹਾਂ ਨੇ ਸਰਦਾਰ ਮਨਜਿੰਦਰ ਸਿੰਘ ਲਾਲਪੁਰੇ ਦੇ ਨਾਲ ਹੀ ਉਦੋਂ ਹੀ ਨਾਲ ਹੀ ਪਾਰਟੀ ਦਾ ਕੰਮ ਕਰਨਾ ਸ਼ੁਰੂ ਕਰਤਾ। ਤੇ ਉਹਨਾਂ ਸਮਿਆਂ 'ਚ ਅਕਾਲੀ ਦਲ ਨੇ ਇਹੋ ਜਿਹੀ ਦਹਿਸ਼ਤ ਪਾਈ ਸੀ ਵੀ ਐਂ ਡਰ ਲੱਗਦਾ ਸੀ ਵੀ ਜਿਵੇਂ ਅੱਤਵਾਦ ਦੇ ਦੌਰ ਤੋਂ ਲੋਕਾਂ ਨੂੰ ਡਰ ਲੱਗਦਾ ਨਾ, ਵੇਲੇ ਨਾਲ ਬੱਤੀਆਂ ਬੰਦ ਕਰਕੇ ਘਰੇ ਵੜ ਜਾਂਦੇ। ਤੇ ਅਕਾਲੀ ਦਲ ਨੇ ਜਦੋਂ ਦੁਬਾਰਾ ਸਰਕਾਰ ਰਿਪੀਟ ਹੋਈ ਆ, ਲੋਕਾਂ 'ਚ ਪਰਚਿਆਂ ਦਾ ਦਹਿਸ਼ਤ ਦਾ ਮਾਹੌਲ ਬਣਾਇਆ। ਉਦੋਂ ਇਹ ਬੰਦੇ ਪਾਰਟੀ ਲਈ ਮਿਹਨਤ ਕਰਦੇ ਰਹੇ ਆ। ਤੇ ਵੇਖੋ, ਜਿਹੜਾ ਬੰਦਾ ਮਿਹਨਤ ਕਰੇ ਉਹਦੀ ਮਿਹਨਤ ਦਾ ਮੁੱਲ ਪਾਰਟੀ ਵੀ ਪਾਉਂਦੀ ਆ। ਸ਼੍ਰੀ ਅਰਵਿੰਦ ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ, ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮੁੱਖ ਮੰਤਰੀ ਪੰਜਾਬ, ਤੇ ਜਿੰਨਾ ਵੀ ਸਾਡਾ ਪਾਰਟੀ ਦਾ ਸੰਗਠਨ ਆ, ਉਹਨਾਂ ਸਾਰਿਆਂ ਨੇ ਵੇਖੋ ਸਾਡਾ ਭਰਾ ਹੀਰਾ ਆ, ਉਹਨਾਂ ਨੇ ਵਾਕਈ ਇਹਨਾਂ ਦਾ ਮੁੱਲ ਪਾਇਆ ਸਰਦਾਰ ਹਰਜੀਤ ਸਿੰਘ ਸੰਧੂ ਦਾ। ਤੇ ਆਮ ਆਦਮੀ ਪਾਰਟੀ ਆ ਜਿਹਨੇ ਆਮ ਘਰਾਂ ਚੋਂ ਚੇਅਰਮੈਨ, ਸਰਪੰਚ, MLA, ਮੰਤਰੀ, ਮੁੱਖ ਮੰਤਰੀ ਦੇ ਰੈਂਕਾਂ ਤੱਕ ਪਹੁੰਚਾਤਾ। ਨਹੀਂ ਤੇ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਉਹ ਪਾਰਟੀਆਂ ਜਿਹਦੇ ਵਿੱਚ ਜੇ ਇੱਕ ਪਿੰਡ ਦੀ ਗੱਲ ਕਰੀਏ ਤੇ ਅਕਾਲੀ ਦਲ ਨੇ ਇੱਕ ਪਰਿਵਾਰ ਚੁਣਿਆ ਹੁੰਦਾ ਸੀ, ਤੇ ਜੇ ਕਾਂਗਰਸ ਵੇਖ ਲਈਏ ਤੇ ਕਾਂਗਰਸ ਨੇ ਇੱਕ ਪਰਿਵਾਰ ਚੁਣਿਆ ਹੁੰਦਾ ਸੀ। ਪਹਿਲਾਂ ਦਾਦਾ, ਮੁੜ ਕੇ ਮੁੰਡਾ, ਮੁੜ ਕੇ ਪੋਤਰਾ, ਮੁੜ ਕੇ ਪੜੋਤਰਾ, ਉਹ ਪਰਿਵਾਰ ਹੀ ਵਾਰ-ਵਾਰ ਤੁਰੇ ਆਉਂਦੇ ਹੁੰਦੇ ਸੀ। ਇਹ ਤੇ ਆਮ ਆਦਮੀ ਪਾਰਟੀ 'ਚ ਮੈਨੂੰ ਉਮੀਦ ਵੀ 95-97% ਨਵੇਂ ਮੁੰਡੇ ਕੁੜੀਆਂ ਜਿਹੜੇ ਆ ਪੋਲੀਟੀਕਲ ਰੈਂਕਾਂ ਦੇ ਉੱਤੇ ਆਏ ਆ, ਤੇ ਸਾਰਿਆਂ ਨੂੰ ਸ਼ੌਂਕ ਹੈ ਕੰਮ ਕਰਨ ਦਾ ਤੇ ਬੜੇ ਸ਼ੌਂਕ ਦੇ ਨਾਲ ਮਿਹਨਤ ਕਰਨਗੇ। ਦੇਖੋ, ਆੜ੍ਹਤੀਆਂ ਨੂੰ ਜੇ ਕੋਈ ਬਾਰਦਾਨੇ ਦੀ ਸਮੱਸਿਆ ਹੋਊ ਜਾਂ ਕੋਈ ਪਰਚੇਜ ਦੀ ਸਮੱਸਿਆ ਹੋਊ, ਸਰਦਾਰ ਹਰਜੀਤ ਸਿੰਘ ਸੰਧੂ ਹੋਣੀ ਬਾਰਦਾਨਾ ਜਾਂ ਪਰਚੇਜ ਘੱਟ ਪੈਂਦੀ ਆ, ਸੰਬੰਧਿਤ ਅਫਸਰਾਂ ਨੂੰ ਕਹਿ ਕੇ ਪਰਚੇਜ ਪਾਉਣਗੇ। ਜੇ ਸਾਫ਼ ਸਫਾਈ ਦੀ ਕੋਈ ਮੁਸ਼ਕਲ ਆਊ ਤੇ ਜਿਹੜੇ ਸਾਡੇ ਮਾਰਕੀਟ ਕਮੇਟੀ ਦੇ ਅਧਿਕਾਰੀ ਆ, ਕਿਉਂਕਿ ਫੰਡ ਆਉਂਦੇ ਆ ਵਾਧੂ ਮਾਰਕੀਟ ਕਮੇਟੀ ਦੇ ਵਿੱਚ ਸਾਫ਼ ਸਫਾਈ ਲਈ, ਛਾਂ ਦਾ ਪ੍ਰਬੰਧ ਕਰਨ ਲਈ, ਪੀਣ ਵਾਲੇ ਪਾਣੀ ਲਈ, ਕਿਸਾਨਾਂ ਨੇ ਆਉਣਾ, ਮਜ਼ਦੂਰਾਂ ਨੇ ਆਉਣਾ, ਆੜ੍ਹਤੀਆਂ ਨੇ ਇੱਥੇ ਕੰਮ ਕਰਨਾ, ਇਹ ਸਾਰੇ ਵਰਗਾਂ ਦਾ ਧਿਆਨ ਰੱਖਣਗੇ ਕਿਉਂਕਿ ਖੁਦ ਵੀ ਕਿਸਾਨੀ ਕਰਦੇ ਆ। ਜਿਹੜਾ ਬੰਦਾ ਖੁਦ ਕਿਸਾਨੀ ਕਰਦਾ ਹੋਵੇ ਉਹਨੂੰ ਪਤਾ ਹੁੰਦਾ ਕਿਸਾਨਾਂ ਦੀਆਂ, ਆੜ੍ਹਤੀਆਂ ਦੀਆਂ, ਮਜ਼ਦੂਰਾਂ ਦੀਆਂ ਕੀ ਮੁਸ਼ਕਲਾਂ ਨੇ। ਮਜ਼ਦੂਰ ਵੀ ਮਜ਼ਦੂਰ ਵੀ ਸਾਡੇ ਭਰਾ ਨੇ, ਉਹਨਾਂ ਵੀ ਇੱਥੋਂ 6 ਮਹੀਨਿਆਂ ਬਾਅਦ ਆਪਦਾ ਕੰਮ ਕਰਕੇ ਆਪਦੇ ਪਰਿਵਾਰ ਪਾਲਣੇ ਹੁੰਦੇ ਆ। ਜੇ ਕੋਈ ਉਹਨਾਂ ਨਾਲ ਕੋਈ ਉਨੀਕੀ ਕਰਦਾ ਹੋਊ, ਉਹਨਾਂ ਨੂੰ ਵੀ ਨਿਆਂ ਦਿਵਾਉਣਗੇ। ਜੇ ਕੋਈ ਕਿਸਾਨ ਨਾਲ ਕੋਈ ਉਨੀਕੀ ਹੋਊਗੀ, ਕੋਈ ਘੱਟ ਰੇਟ ਤੇ ਕੋਈ ਜਿੰਸ ਕਿਸੇ ਦੀ ਵਿਕਦੀ ਆ, ਉਹਨੂੰ ਵੀ ਇਹ ਨਿਆਂ ਦਿਵਾਉਣਗੇ। ਬਾਕੀ ਕਈ ਵਾਰ ਹੁੰਦਾ, ਕਈ ਵਾਰ ਆੜ੍ਹਤੀਆਂ ਨਾਲ ਵੀ ਕਈ ਲੋੜਾਂ ਹੁੰਦੀਆਂ ਸੰਬੰਧਿਤ, ਉਹ ਵੀ ਇਹ ਪੂਰੀਆਂ ਕਰਨਗੇ। ਵਧੀਆ ਇਨਸਾਨ ਨੇ, ਮਿਹਨਤੀ, ਤੇ ਮਿਹਨਤੀ ਇਨਸਾਨ ਹੋਣ ਦੇ ਨਾਤੇ ਚੰਗੇ ਇਨਸਾਨ ਵੀ ਨੇ, ਮਿਹਨਤੀ ਵੀ ਨੇ, ਚੰਗੇ ਵੀ ਨੇ, ਤੇ ਲੋਕਾਂ ਦਾ ਵਧੀਆ ਕੰਮਕਾਰ ਕਰਨਗੇ, ਲੋਕਾਂ ਦਾ ਸਮਰਥਨ ਕਰਨਗੇ।